ਸਾਰੀਆਂ ਨਦੀਆਂ ਨਾਲਿਆਂ ਚੋਆ ਦੀ ਸਫਾਈ ਕੀਤੀ ਗਈ ਹੈ ਤੇ 204.5 ਕਰੋੜ ਰੁਪਇਆ ਜਿਹੜਾ ਉਹ ਇਹਦੇ ਲਈ ਫੰਡ ਅਲਾਟ ਕੀਤੇ ਗਏ ਤੇ ਸਟੇਟ ਡਿਜਾਸਟਰ ਮਿਟੀਗੇਸ਼ਨ ਫੰਡ ਦੇ ਵਿੱਚੋਂ ਵੀ ਬੰਨਾਂ ਦੀ ਮਜ਼ਬੂਤੀ ਲਈ ਕੰਮ ਕੀਤੇ ਜਾ ਰਹੇ ਨੇ ਤੇ ਜ਼ਿਲ੍ਹਿਆਂ ਦੇ ਵਿੱਚ 8.76 ਲੱਖ ਜਿਹੜੇ ਈਸੀ ਬੈਗ ਉਹ ਖਰੀਦੇ ਗਏ ਨੇ ਤੇ 242000 ਬੈਗ ਨੇ ਜਿਹੜੇ ਉਹ ਮਿੱਟੀ ਦੇ ਨਾਲ ਭਰ ਕੇ ਤਿਆਰ ਰੱਖੇ ਗਏ ਨੇ ਤੇ ਮਿੱਟੀ ਦੀ ਸਥਿਰਤਾ ਨੂੰ ਬਣਾਉਣ ਦੇ ਲਈ 53422 ਬਾਂਸ ਦੇ ਬੂਟੇ ਲਗਾਉਣ ਲਈ ਤੇ 1044 ਚੱਕ ਡੈਮ ਬਣਾਏ ਗਏ ਨੇ 3957 ਸੋਕ ਪਿੱਟਾਂ ਬਣਾਈਆਂ ਜਾਂਦੀਆਂ ਨੇ ਤੇ 2.90 94 ਕਿਲੋਮੀਟਰ ਜਿਹੜੇ ਲੰਬੇ ਬੇਟੀ ਵਰਕਾ ਦੇ ਬੂਟੇ ਉਹ ਵੀ ਪੂਰੇ ਕੀਤੇ ਗਏ ਨੇ ਸਿਰ ਐਮਰਜੈਂਸੀ ਰਿਸਪੌਂਸ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਤੇ ਸੰਵੇਦਨਸ਼ੀਲ ਖੇਤਰਾਂ ਵਿੱਚ ਸਮੇਂ-ਸਮੇਂ ਤੇ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ ਸੋ ਜਿਹੜਾ ਅੱਜ ਜਲ ਭੰਡਾਰਾ ਤੇ ਪਿਛਲੇ ਸਾਲ ਦੇ ਕੰਪੈਰੀਟਿਵਲੀ ਜੀ 2024 ਦੇ ਵਿੱਚ ਵੀ ਲਾ ਲਈਏ ਉਹਨਾਂ ਦੇ ਮੁਕਾਬਲੇ ਵੀ ਉਸੇ ਲੈਵਲ ਤੇ ਚੱਲ ਰਿਹਾ ਹੈ ਜਿਹੜਾ 2023-24 ਦੇ ਵਿੱਚ ਚੱਲ ਰਿਹਾ ਸੀ ਸੋ ਇਸ ਕਰਕੇ ਹੜਾਂ ਦੀ ਸਥਿਤੀ ਮੈਂ ਕਹਿ ਸਕਦਾ ਕਿ ਅੱਜ ਦੀ ਦਿਲ ਪੂਰੀ ਕੰਟਰੋਲ ਦੇ ਵਿੱਚ ਹੈ ਕੋਈ ਕਿਸੇ ਕਿਸਮ ਦੀ ਖਤਰਾ ਜਿਹੜਾ ਉਹ ਨਹੀਂ ਹੈ